ਸ਼ੇਅਰ ਬਾਜ਼ਾਰ ਹੁਣ ਤੱਕ ਦੀ ਸਭ ਤੋਂ ਵੱਡੀ ਉਚਾਈ ਤੇ ਪਹੁੰਚ ਗਿਆ ਹੈ। Sensex 82 ਅੰਕਾਂ ਦੀ ਉਚਾਈ ਦੇ ਨਾਲ 26,642 ਦੇ ਅੰਕੜੇ ਤੇ ਪੁੱਜ ਗਿਆ ਹੈ। ਨਿਫਟੀ 7964 ਦੇ ਅੰਕੜੇ ਤੇ ਵਪਾਰ ਕਰ ਰਿਹਾ ਹੈ। ਦਿਨ ਦੀ ਸ਼ੁਰੂਆਤ ਚੰਗੀ ਰਹੀ ਹੈ ਅਤੇ ਚੰਗੀ ਖਬਰ ਇਹ ਕਹੀ ਜਾ ਸਕਦੀ ਹੈ, ਕਿਉਂਕਿ ਭਾਰਤੀ ਬਾਜ਼ਾਰ ਦੇ ਵਿੱਚ ਲਗਾਤਾਰ ਮਜ਼ਬੂਤੀ ਦੇਖਣ ਨੂੰ ਮਿਲ ਰਹੀ ਹੈ, ਉਛਾਲ ਦੇਖਣ ਨੂੰ ਮਿਲ ਰਿਹਾ ਹੈ। ਸ਼ੇਅਰ ਬਾਜ਼ਾਰ ਦੇ ਵਿੱਚ ਉਛਾਲ ਅੱਜ ਫਿਰ ਤੋਂ ਦੇਖਿਆ ਗਿਆ ਹੈ। ਪਿਛਲੇ ਕਈ ਦਿਨਾਂ ਤੋਂ ਉਛਾਲ ਇਹ ਦਰਜ ਕੀਤਾ ਜਾ ਰਿਹਾ ਹੈ, ਕਿਉਂਕਿ ਵਿਦੇਸ਼ੀ ਬਾਜ਼ਾਰ ਦੇ ਵਿੱਚ ਮਜ਼ਬੂਤੀ ਬਣੀ ਹੋਈ ਹੈ। ਵਿਦੇਸ਼ੀ ਬਾਜ਼ਾਰ ਦੇ ਵਿੱਚ ਮਜ਼ਬੂਤੀ ਬਣਨ ਦੇ ਨਾਲ ਭਾਰਤੀ ਬਾਜ਼ਾਰ ਤੇ ਵੀ ਇਸ ਦਾ ਅਸਰ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਹੈ। ਸ਼ੇਅਰ ਬਾਜ਼ਾਰ ਹੁਣ ਤੱਕ ਦੀ ਸਭ ਤੋਂ ਵੱਡੀ ਉਚਾਈ ਤੇ ਪਹੁੰਚ ਗਿਆ ਹੈ, ਯਾਨੀ ਕਿ Sensex 82 ਅੰਕਾਂ ਦੀ ਉਚਾਈ ਦੇ ਨਾਲ 26,642 ਦੇ ਅੰਕੜੇ ਤੇ ਪੁੱਜ ਗਿਆ ਹੈ। ਨਿਫਟੀ 7964 ਦੇ ਅੰਕੜੇ ਤੇ ਵਪਾਰ ਕਰ ਰਿਹਾ ਹੈ। Sensex ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਿਆ। ਸ਼ੇਅਰ ਬਾਜ਼ਾਰ ਦੇ ਵਿੱਚ ਸਭ ਤੋਂ ਹੁਣ ਤੱਕ ਦਾ ਵੱਡਾ ਉਛਾਲ ਜ਼ਰੂਰ ਕਿਹਾ ਜਾ ਸਕਦਾ ਹੈ। ਅੱਜ ਬਾਜ਼ਾਰ ਦੀ ਸ਼ੁਰੂਆਤ ਚੰਗੀ ਕਹੀ ਜਾ ਸਕਦੀ ਹੈ, ਕਿਉਂਕਿ ਦਿਨ ਦੀ ਸ਼ੁਰੂਆਤ ਦੇ ਵਿੱਚ ਹੀ ਚੰਗੀ ਉਚਾਈ ਦੇਖਣ ਨੂੰ ਮਿਲ ਰਹੀ ਹੈ। ਗੌਰਵ ਖੋਸਲਾ ਜਾਣਕਾਰੀ ਦੇਣ ਦੇ ਲਈ ਜੁੜੇ ਹੋਏ ਨੇ। ਗੌਰਵ, ਅੱਜ ਬਾਜ਼ਾਰ ਦੀ ਸ਼ੁਰੂਆਤ ਬਹੁਤ ਚੰਗੀ ਕਹੀ ਜਾ ਸਕਦੀ ਹੈ।
ਜੀ ਬਿਲਕੁਲ, ਦੇਖੋ ਬਾਜ਼ਾਰ ਦੀ ਸ਼ੁਰੂਆਤ ਲਗਾਤਾਰ ਚੰਗੀ ਹੀ ਹੋ ਰਹੀ ਹੈ। ਤੁਸੀਂ ਦੇਖਿਆ ਸੀ ਕਿ ਕੱਲ ਵੀ ਬਾਜ਼ਾਰ ਨੇ ਨਵਾਂ ਹਾਈ ਬਣਾਇਆ ਸੀ, Sensex ਨੇ ਰਿਕਾਰਡ ਪੱਧਰ ਛੂਹਿਆ ਸੀਗਾ, ਨਿਫਟੀ 'ਚ ਰਿਕਾਰਡ ਤੋੜ ਤੇਜ਼ੀ ਦੇਖੀ ਜਾ ਰਹੀ ਸੀਗੀ। ਲੇਕਿਨ ਅੱਜ ਜਿਸ ਤਰ੍ਹਾਂ ਹੀ ਸ਼ੁਰੂਆਤ ਹੋਈ ਬਾਜ਼ਾਰ ਦੀ ਤੇ ਲਗਭਗ ਨਵੇਂ ਰਿਕਾਰਡ ਬਣਾਉਂਦੇ ਹੋਏ ਦੇਖਿਆ। ਦੇਖੋ ਇਹਦੀ ਵਜ੍ਹਾ ਕੀ ਹੈ? ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਡਾਲਰ ਰੁਪੀ ਦੀ ਇਕੁਏਸ਼ਨ ਕਾਫੀ ਹੱਦ ਤੱਕ ਠੀਕ ਹੋ ਰਹੀ ਹੈ। ਦੂਜੀ ਸਭ ਤੋਂ ਵੱਡੀ ਵਜ੍ਹਾ ਹੈ ਕਿ ਸਰਕਾਰ ਜਿਹੜੇ ਕਦਮ ਚੁੱਕ ਰਹੀ ਹੈ ਉਹਦਾ ਸਿੱਧਾ ਇਫੈਕਟ ਹੈ ਜਿਹੜਾ ਉਹ ਬਾਜ਼ਾਰ ਤੇ ਦੇਖਣ ਨੂੰ ਮਿਲਦਾ।
ਹੂੰ
ਸਰਕਾਰ ਕੋਈ ਵੀ ਕਦਮ ਚੁੱਕ ਰਹੀ ਹੈ, ਚਾਹੇ ਉਹ ਇਨਫਲੇਸ਼ਨ ਨੂੰ ਕੰਟਰੋਲ ਕਰਨ ਵਾਸਤੇ ਹੋਏ, ਚਾਹੇ ਉਹ ਜੀਡੀਪੀ ਨੂੰ ਵਧਾਉਣ ਵਾਸਤੇ ਹੋਏ, ਹਰ ਦਿਨ ਨਵੇਂ ਕਦਮ ਚੁੱਕੇ ਜਾ ਰਹੇ।
ਹੂੰ
ਦੇਖੋ ਅੱਜ ਜਨ ਧਨ ਯੋਜਨਾ ਜਿਹੜੀ ਬਜਟ 'ਚ ਅਨਾਉਂਸ ਕੀਤੀ ਗਈ ਸੀ ਕਿ ਹਰ ਜਿਹੜਾ ਦੇਸ਼ ਦੇ ਹਰ ਵਾਸੀ ਨੂੰ ਬੈਂਕ ਖਾਤੇ ਨਾਲ ਜੋੜਿਆ ਜਾਏਗਾ, ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਹੂੰ
ਇਸ ਤੋਂ ਇਲਾਵਾ ਅਗਲੇ ਮਹੀਨੇ ਦੀ ਸ਼ੁਰੂਆਤ 'ਚ 100 ਦਿਨ ਪੂਰੇ ਹੋ ਰਹੇ ਨੇ ਮੋਦੀ ਸਰਕਾਰ ਦੇ, ਮੁੱਖ ਏਜੰਡੇ ਸਾਹਮਣੇ ਰੱਖੇ ਜਾਣਗੇ। ਯਾਨੀ ਪੂਰਾ ਜਿਹੜਾ ਇਨਵੈਸਟਰਸ ਹੈ ਉਹਨਾਂ ਨੂੰ ਇਹ ਭਰੋਸਾ ਹੋ ਰਿਹਾ ਕਿ ਆਉਣ ਵਾਲਾ ਸਮੇਂ ਹੈ ਜਿਹੜਾ ਉਹ ਦੇਸ਼ ਲਈ ਚੰਗਾ ਹੈ, ਇੱਕ ਸਟੇਬਲ ਸਰਕਾਰ ਹੈ, ਕਦਮ ਨਵੇਂ ਚੁੱਕੇ ਜਾਂਦੇ, ਹਰ ਕਦਮ ਦਾ ਇੱਕ ਨਵਾਂ ਨਤੀਜਾ ਨਿਕਲੇਗਾ, ਜਿਹਦੇ ਕਰਕੇ ਨਿਵੇਸ਼ਕ ਲਗਾਤਾਰ ਖਰੀਦਦਾਰੀ ਕਰ ਰਹੇ ਨੇ ਤੇ ਬਾਜ਼ਾਰ ਨਵੀਆਂ ਉਚਾਈਆਂ ਛੂਹ ਰਿਹਾ।
ਹੂੰ ਯਾਨੀ ਕਿ ਗੌਰਵ, ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਉਛਾਲ ਬਰਕਰਾਰ ਰਹਿ ਸਕਦਾ, ਭਾਰਤੀ ਬਾਜ਼ਾਰ 'ਚ ਮਜ਼ਬੂਤੀ ਬਰਕਰਾਰ ਰਹਿ ਸਕਦੀ ਹੈ।
ਦੇਖੋ ਜਿਹੜੇ ਸੈਂਟੀਮੈਂਟਸ ਨੇ ਉਹ ਤੇ ਬਿਲਕੁਲ ਐਸੇ ਗੱਲ ਨੂੰ ਸਿਗਨਲ ਦੇ ਰਹੇ ਨੇ ਕਿ ਫੰਡਾਮੈਂਟਲਸ ਕਾਫੀ ਸਟਰੋਂਗ ਨੇ ਤੇ ਸੈਂਟੀਮੈਂਟਲ ਬਾਇੰਗ ਲਗਾਤਾਰ ਚੱਲ ਰਹੀ ਹੈ ਤੇ ਲੱਗ ਰਿਹਾ, ਉਮੀਦ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਵਿਦੇਸ਼ੀ ਨਿਵੇਸ਼ ਲਗਾਤਾਰ ਵੱਧ ਰਿਹਾ ਹੈ, ਘਰੇਲੂ ਨਿਵੇਸ਼ ਲਗਾਤਾਰ ਵੱਧ ਰਿਹਾ।
ਹੂੰ
ਅਗਰ ਦੇਖੋ ਜਿੱਥੇ ਵਿਦੇਸ਼ੀ ਨਿਵੇਸ਼ ਥੋੜਾ ਜਿਹਾ ਘੱਟ ਹੁੰਦਾ ਤੇ ਘਰੇਲੂ ਨਿਵੇਸ਼ਕਾਂ ਦੀ ਖਰੀਦਦਾਰੀ ਲਗਾਤਾਰ ਵੱਧਦੀ ਹੈ। ਅਗਰ ਘਰੇਲੂ ਨਿਵੇਸ਼ਕ ਘੱਟ ਖਰੀਦਦਾਰੀ ਕਰਦੇ ਨੇ ਤੇ FII ਦੀ ਖਰੀਦਦਾਰੀ ਲਗਾਤਾਰ ਵੱਧ ਰਹੀ ਹੈ। ਜਿੱਥੋਂ ਸਿਗਨਲਸ ਇਹ ਮਿਲ ਰਹੇ ਨੇ ਕਿ ਫੰਡਾਮੈਂਟਲਸ ਕਾਫੀ ਮਜ਼ਬੂਤ ਨੇ ਤੇ ਲੱਗ ਰਿਹਾ ਕਿ ਆਉਣ ਵਾਲੇ ਸਮੇਂ 'ਚ ਤੇਜ਼ੀ ਦਾ ਸਿਲਸਿਲਾ ਬਰਕਰਾਰ ਰਹੇਗਾ।
ਹੂੰ।